ਇਕੱਲੀਆਂ ਗਾਇਕ ਜੋੜੀਆਂ ਹੀ ਨਹੀਂ ਆਪਾਂ ਕਹਿ ਸਕਦੇ ਹਨਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲਈਆਂ ਨੇ, ਉਹਨਾਂ ਦੇ ਵੀ ਤਲਾਕ ਹੋ ਜਾਂਦੇ ਆ।
ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ ਹੈਗੀ, ਕਸੂਰ ਤਾਂ ਕਿਤੇ ਨਾ ਕਿਤੇ ਦੋਨਾਂ ਧਿਰਾਂ ਦਾ ਹੀ ਹੁੰਦਾ ਹੈ ਨਾ।
ਹੂੰ ਹੂੰ
ਮੈਂ ਇਕੱਲੀ ਕਦੇ ਵੀ ਨਹੀਂ ਗਾਊਂਗੀ, ਕਿਉਂਕਿ ਜਿਹੜੇ ਡਿਊਟ 'ਚ ਪੈਸੇ ਆਉਂਦੇ ਉਹ ਸਾਰੇ ਮੇਰੇ ਪਰਸ 'ਚ ਹੀ ਜਾਂਦੇ ਆ। ਹੋਸਪਿਟਲ 'ਚ ਸੀਗੇ ਮੇਰੇ ਮਦਰ, ਉੱਦਣ ਵੀ ਪ੍ਰੋਗਰਾਮ ਸੀ, ਫੁੱਲਾਂ ਤੋਂ ਇੱਕ ਦਿਨ ਬਾਅਦ ਵੀ ਪ੍ਰੋਗਰਾਮ ਸੀ, ਭੋਗ ਤੋਂ ਇੱਕ ਦਿਨ ਪਹਿਲਾਂ ਵੀ ਪ੍ਰੋਗਰਾਮ ਸੀ। ਠੀਕ ਹੈ, ਮੇਰੇ ਮਦਰ ਐਕਸਪਾਇਰ ਹੋ ਗਏ ਸੀ, ਤਕਰੀਬਨ 6.5 ਸਾਲ ਹੋ ਗਏ।
ਹੂੰ।
ਉਹਨਾਂ ਨੂੰ ਯਾਦ ਕਰਕੇ, ਜਿਵੇਂ ਉਹ ਬਲਾਈਂਡ ਸੀਗੇ।
ਅੱਛਾ।
ਹਾਂਜੀ, ਉਹ ਮਤਲਬ ਟੱਚ ਕਰਕੇ ਸਾਰਾ ਕੁਝ ਫੀਲ ਕਰਦੇ ਸੀਗੇ ਵੀ ਆਹ ਸੂਟ ਪਾਇਆ ਜਾਂ TV 'ਤੇ ਮੇਰੇ ਬੱਚਿਆਂ ਦਾ ਗਾਣਾ ਆਇਆ, ਮਤਲਬ ਉਹਨਾਂ ਨੂੰ ਇੰਨੀ ਐਕਸਾਈਟਮੈਂਟ ਹੁੰਦੀ ਸੀ ਨਾ ਵੀ ਉਹ ਚੀਜ਼ਾਂ ਨਹੀਂ ਮੈਨੂੰ ਭੁੱਲਦੀਆਂ ਹੈਗੀਆਂ।
ਹੂੰ ਹੂੰ ਹੂੰ
ਹਾਂਜੀ।
ਪਰ ਸਾਡੀ ਲਾਈਨ ਇਸ ਤਰ੍ਹਾਂ ਦੀ ਜੀ, ਸਾਡਾ ਵੇਖੋ ਜੋਬ ਆ ਹਨਾ, ਜਿੱਦਾਂ ਪਹਿਲਾਂ ਆਪਾਂ ਗੱਲ ਕੀਤੀ, ਅਸੀਂ ਮਦਰ ਦੀ ਡੈਥ ਹੋ ਗਈ ਅਤੇ ਸਾਡਾ ਪ੍ਰੋਗਰਾਮ ਬੁੱਕ ਸੀਗਾ ਹੁਸ਼ਿਆਰਪੁਰ ਕੋਲ।
ਹੂੰ। ਅੱਛਾ। ਠੀਕ ਹੈ।
ਅਸੀਂ ਮਤਲਬ ਭੋਗ ਤੋਂ ਪਹਿਲਾਂ ਵੀ ਪ੍ਰੋਗਰਾਮ, ਦੋ ਪ੍ਰੋਗਰਾਮ ਲਾਉਣੇ ਪਏ ਸਾਨੂੰ, ਕਿਉਂਕਿ ਸਾਡੀ ਮਜਬੂਰੀ ਸੀ।
ਹੂੰ
ਉਹ ਸੀਗੇ ਜਿੱਦਾਂ ਛਿੰਝ ਮੇਲੇ ਹੋ ਗਏ, ਉਹ ਪ੍ਰੋਗਰਾਮ ਹੈ ਨਾ।
ਹੂੰ
ਅਤੇ ਜੇ ਮੈਂ ਉਹਨਾਂ ਨੂੰ ਇਹ ਕਿਹਾ ਸੀਗਾ, ਮੈਂ ਕਿਹਾ ਵੀ ਅਸੀਂ ਕੋਈ ਸਿੰਗਰ ਹੋਰ ਭੇਜ ਦਿੰਦੇ ਹਾਂ, ਉਹ ਕਹਿੰਦੇ ਨਹੀਂ ਜੀ, ਸਾਡੇ ਤਾਂ ਪੋਸਟਰ ਲੱਗੇ ਹੋਏ ਆ, ਤੁਹਾਡੀਆਂ ਐਡ ਕੀਤੀ ਹੋਈ ਹੈ ਨਾ, ਫਿਰ ਲੋਕ ਸਾਡੇ 'ਤੇ ਗੁੱਸਾ ਕਰਦੇ ਆ ਵੀ ਤੁਸੀਂ ਉਹਨਾਂ ਨੂੰ ਉਹਨਾਂ ਦਾ ਨਾਂ ਲੈ ਕੇ ਸਾਡੇ ਤੋਂ ਮਤਲਬ ਪੈਸੇ ਲੈ ਲਏ ਅਤੇ ਹੁਣ ਸਿੰਗਰ ਹੋਰ ਲੈ ਜਾਂਦਾ।
ਹੂੰ ਹੂੰ ਹੂੰ। ਠੀਕ ਹੈ।
ਮਜਬੂਰੀਆਂ ਬਣ ਜਾਂਦੀਆਂ ਕਈ ਵਾਰੀ, ਅਸੀਂ ਫਿਰ ਉਹ ਪ੍ਰੋਗਰਾਮ ਲਾਏ ਜਿਵੇਂ।
ਅੱਛਾ ਹਰਮਨ ਜੀ, ਫਿਰ ਉਸ ਦੌਰ 'ਚੋਂ ਉੱਭਰਨਾ, ਕਿਉਂਕਿ ਜਿਹੜੀਆਂ ਲੇਡੀਜ਼ ਹੁੰਦੀਆਂ ਉਹਦਾ ਤਾਂ ਮਾਂ ਤੇ ਧੀ ਦਾ ਰਿਸ਼ਤਾ, ਜਿਵੇਂ ਮੈਂ ਕਹਿੰਦਾ ਵੀ ਮਤਲਬ ਉਦੋਂ ਉੱਤੇ ਕੋਈ ਰਿਸ਼ਤਾ ਹੀ ਨਹੀਂ ਹੁੰਦਾ ਨਾ, ਉਹਨਾਂ ਦੀਆਂ ਮਾਂ ਦੇ ਧੀ ਦੀ ਅਟੈਚਮੈਂਟ ਬਹੁਤ ਹੁੰਦੀ ਆ।
ਹਾਂਜੀ। ਹਾਂਜੀ।
ਫਿਰ ਉਹ ਚੀਜ਼ ਤੋਂ ਬਾਅਦ ਦੁਬਾਰਾ ਉੱਭਰਨਾ, ਉਹ ਪ੍ਰੋਗਰਾਮ ਫਿਰ ਲਾਉਣ ਵੇਲੇ ਮਤਲਬ ਮਨ 'ਚ ਕਿੰਨੇ ਕੁ ਵਾਰੀ ਆਪਦੇ ਆਪ ਨੂੰ ਕਾਬੂ ਕਰਿਆ?
ਉਹ ਬਹੁਤ ਔਖਾ ਸਮਾਂ ਹੁੰਦਾ ਜੀ, ਜਿਵੇਂ ਮੀਤ ਨੇ ਦੱਸਿਆ ਵੀ ਜਿੱਦਣ ਡੈਥ ਹੋਈ ਸੀ, ਹੋਸਪਿਟਲ 'ਚ ਸੀਗੇ ਮੇਰੇ ਮਦਰ, ਉੱਦਣ ਵੀ ਪ੍ਰੋਗਰਾਮ ਸੀ, ਫੁੱਲਾਂ ਤੋਂ ਇੱਕ ਦਿਨ ਬਾਅਦ ਵੀ ਪ੍ਰੋਗਰਾਮ ਸੀ, ਭੋਗ ਤੋਂ ਇੱਕ ਦਿਨ ਪਹਿਲਾਂ ਵੀ ਪ੍ਰੋਗਰਾਮ ਸੀ।
ਹੂੰ ਹੂੰ
ਸੋ ਬਹੁਤ ਔਖਾ ਹੈਂਡਲ ਕਰਨਾ, ਕਿਉਂਕਿ ਆਰਟਿਸਟ ਦੀ ਲਾਈਫ ਹੀ ਇੱਦਾਂ ਦੀ ਹੈਗੀ ਆ, ਆਡੀਅੰਸ ਨੂੰ ਹੱਸ ਹੱਸ ਕੇ ਦਿਖਾਉਣਾ, ਪਰ ਅੰਦਰੋਂ ਜਿਵੇਂ ਜਿਹੜਾ ਵੀ ਦਰਦ ਆ ਉਹਨੂੰ ਅੰਦਰ ਹੀ ਰੱਖਣਾ, ਸੋ ਬਹੁਤ ਹਾਰਡ ਹੁੰਦਾ ਉਹ।
ਹੂੰ ਹੂੰ। ਅੱਛਾ, ਫਿਰ ਉਹ ਮਤਲਬ ਜਦੋਂ ਗੱਡੀ 'ਚ ਬੈਠਦੇ ਸੀ ਫਿਰ ਉਹ ਦੁਬਾਰਾ ਛਿੜ ਜਾਂਦੀਆਂ ਗੱਲਾਂ?
ਹਾਂਜੀ। ਹਾਂਜੀ, ਬਿਲਕੁਲ।
ਸਟੇਜ 'ਤੇ ਕੰਮ ਕੀਤਾ 2 ਘੰਟੇ, ਜਿਹੜਾ 2.5 ਘੰਟੇ
ਹਾਂ।
ਹੂੰ
ਕੀਤਾ, ਉਸ ਤੋਂ ਬਾਅਦ ਫਿਰ ਜਦੋਂ ਗੱਡੀ 'ਚ ਆ ਗਏ, ਕਿਉਂਕਿ ਧਿਆਨ ਤਾਂ ਉੱਥੇ ਹੀ ਫਿਰਦਾ ਨਾ।
ਉੱਥੇ ਹੀ, ਹਾਂਜੀ।
ਹਾਂ, ਬਾਕੀ ਇਹ ਹੈ ਵੀਰੇ ਗੱਲ, ਮਤਲਬ ਇਕੱਲੀ ਸਾਡੀ ਸਟੋਰੀ ਨਹੀਂ ਇਹ, ਹੋਰ ਵੀ ਬਹੁਤ ਕਲਾਕਾਰਾਂ ਦੀ ਹੁੰਦੀ ਆ।
ਹੂੰ। ਬਹੁਤ ਕਲਾਕਾਰਾਂ ਦੇ।
ਹਾਂ,
ਹੂੰ
ਹੂੰ।
ਅਤੇ ਉਹਦੇ 'ਚ ਕਈ ਵਾਰੀ ਕਲਾਕਾਰਾਂ ਦੇ ਕਈ ਹੋਰ ਦਰਦ ਵੀ ਹੁੰਦੇ ਆ ਹੈ ਨਾ।
ਹੂੰ
ਕੋਈ ਜ਼ਰੂਰੀ ਨਹੀਂ ਵੀ ਕੋਈ ਮਦਰ ਦੀ ਡੈਥ ਹੋ ਗਈ ਜਾਂ ਕੋਈ ਫਾਦਰ ਦੀ ਡੈਥ ਹੋ ਗਈ, ਹੋਰ ਦਰਦ ਵੀ ਕਲਾਕਾਰਾਂ ਦੇ ਦਿਲਾਂ 'ਚ ਮੈਨੂੰ ਲੱਗਦਾ ਕਈਆਂ ਦੇ ਬਹੁਤ ਹੁੰਦੇ ਆ, ਜਿਹੜੇ ਉਹ ਆਮ ਲੋਕਾਂ ਦੇ ਸਾਹਮਣੇ ਉਹ ਮਤਲਬ ਨਹੀਂ ਦੱਸ ਸਕਦੇ ਹੈ ਨਾ।
ਹੂੰ ਹੂੰ
ਇਕੱਲੀਆਂ ਗਾਇਕ ਜੋੜੀਆਂ ਹੀ ਨਹੀਂ ਆਪਾਂ ਕਹਿ ਸਕਦੇ ਹੈ ਨਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲਈਆਂ ਨੇ, ਉਹਨਾਂ ਦੇ ਵੀ ਤਲਾਕ ਹੋ ਜਾਂਦੇ ਆ।
ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ ਹੈਗੀ, ਕਸੂਰ ਤਾਂ ਕਿਤੇ ਨਾ ਕਿਤੇ ਦੋਨਾਂ ਧਿਰਾਂ ਦਾ ਹੀ ਹੁੰਦਾ ਹੈ ਨਾ।
ਹੂੰ ਹੂੰ
ਮੈਂ ਇਕੱਲੀ ਕਦੇ ਵੀ ਨਹੀਂ ਗਾਊਂਗੀ, ਕਿਉਂਕਿ ਜਿਹੜੇ ਹਾਂ ਡਿਊਟ 'ਚ ਪੈਸੇ ਆਉਂਦੇ ਉਹ ਸਾਰੇ ਮੇਰੇ ਪਰਸ 'ਚ ਹੀ ਜਾਂਦੇ ਆ। ਹੋਸਪਿਟਲ 'ਚ ਸੀਗੇ ਮੇਰੇ ਮਦਰ, ਉੱਦਣ ਵੀ ਪ੍ਰੋਗਰਾਮ ਸੀ, ਫੁੱਲਾਂ ਤੋਂ ਇੱਕ ਦਿਨ ਬਾਅਦ ਵੀ ਪ੍ਰੋਗਰਾਮ ਸੀ, ਭੋਗ ਤੋਂ ਇੱਕ ਦਿਨ ਪਹਿਲਾਂ ਵੀ ਪ੍ਰੋਗਰਾਮ ਸੀ। ਠੀਕ ਹੈ, ਮੇਰੇ ਮਦਰ ਐਕਸਪਾਇਰ ਹੋ ਗਏ ਸੀ, ਤਕਰੀਬਨ 6.5 ਸਾਲ ਹੋ ਗਏ।
ਹੂੰ।
ਉਹਨਾਂ ਨੂੰ ਯਾਦ ਕਰਕੇ, ਜਿਵੇਂ ਉਹ ਬਲਾਈਂਡ ਸੀਗੇ।
ਅੱਛਾ।
ਹਾਂਜੀ, ਉਹ ਮਤਲਬ ਟੱਚ ਕਰਕੇ ਸਾਰਾ ਕੁਝ ਫੀਲ ਕਰਦੇ ਸੀਗੇ ਵੀ ਆਹ ਸੂਟ ਪਾਇਆ ਜਾਂ ਟੀਵੀ 'ਤੇ ਮੇਰੇ ਬੱਚਿਆਂ ਦਾ ਗਾਣਾ ਆਇਆ, ਮਤਲਬ ਉਹਨਾਂ ਨੂੰ ਇੰਨੀ ਐਕਸਾਈਟਮੈਂਟ ਹੁੰਦੀ ਸੀ ਨਾ ਵੀ ਉਹ ਚੀਜ਼ਾਂ ਨਹੀਂ ਮੈਨੂੰ ਭੁੱਲਦੀਆਂ ਹੈਗੀਆਂ।
ਹੂੰ। ਹੂੰ। ਹੂੰ।
ਹਾਂਜੀ।
ਪਰ ਸਾਡੀ ਲਾਈਨ ਇਸ ਤਰ੍ਹਾਂ ਦੀ ਜੀ, ਸਾਡਾ ਵੇਖੋ ਜੋਬ ਆ ਹੈ ਨਾ, ਜਿੱਦਾਂ ਪਹਿਲਾਂ ਆਪਾਂ ਗੱਲ ਕੀਤੀ, ਅਸੀਂ ਮਦਰ ਦੀ ਡੈਥ ਹੋ ਗਈ ਅਤੇ ਸਾਡਾ ਪ੍ਰੋਗਰਾਮ ਬੁੱਕ ਸੀਗਾ ਹੁਸ਼ਿਆਰਪੁਰ ਕੋਲ।
ਹੂੰ। ਅੱਛਾ। ਠੀਕ ਹੈ।
ਅਸੀਂ ਮਤਲਬ ਭੋਗ ਤੋਂ ਪਹਿਲਾਂ ਵੀ ਪ੍ਰੋਗਰਾਮ, ਦੋ ਪ੍ਰੋਗਰਾਮ ਲਾਉਣੇ ਪਏ ਸਾਨੂੰ, ਕਿਉਂਕਿ ਸਾਡੀ ਮਜਬੂਰੀ ਸੀ।
ਹੂੰ।
ਉਹ ਸੀਗੇ ਜਿੱਦਾਂ ਛਿੰਝ ਮੇਲੇ ਹੋ ਗਏ, ਉਹ ਪ੍ਰੋਗਰਾਮ ਹੈ ਨਾ।
ਹੂੰ।
ਅਤੇ ਜੇ ਮੈਂ ਉਹਨਾਂ ਨੂੰ ਇਹ ਕਿਹਾ ਸੀਗਾ, ਮੈਂ ਕਿਹਾ ਵੀ ਅਸੀਂ ਕੋਈ ਸਿੰਗਰ ਹੋਰ ਭੇਜ ਦਿੰਦੇ ਹਾਂ, ਉਹ ਕਹਿੰਦੇ ਨਹੀਂ ਜੀ, ਸਾਡੇ ਤਾਂ ਪੋਸਟਰ ਲੱਗੇ ਹੋਏ ਆ, ਤੁਹਾਡੀਆਂ ਐਡ ਕੀਤੀ ਹੋਈ ਹੈ ਨਾ, ਫਿਰ ਲੋਕ ਸਾਡੇ 'ਤੇ ਗੁੱਸਾ ਕਰਦੇ ਆ ਵੀ ਤੁਸੀਂ ਉਹਨਾਂ ਨੂੰ ਉਹਨਾਂ ਦਾ ਨਾਂ ਲੈ ਕੇ ਸਾਡੇ ਤੋਂ ਮਤਲਬ ਪੈਸੇ ਲੈ ਲਏ ਅਤੇ ਹੁਣ ਸਿੰਗਰ ਹੋਰ ਲੈ ਜਾਂਦਾ।
ਹੂੰ। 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 ਠੀਕ ਹੈ।
ਮਜਬੂਰੀਆਂ ਬਣ ਜਾਂਦੀਆਂ ਕਈ ਵਾਰੀ, ਅਸੀਂ ਫਿਰ ਉਹ ਪ੍ਰੋਗਰਾਮ ਲਾਏ ਜਿਵੇਂ।
ਅੱਛਾ ਹਰਮਨ ਜੀ, ਫਿਰ ਉਸ ਦੌਰ 'ਚੋਂ ਉੱਭਰਨਾ, ਕਿਉਂਕਿ ਜਿਹੜੀਆਂ ਲੇਡੀਜ਼ ਹੁੰਦੀਆਂ ਉਹਦਾ ਤਾਂ ਮਾਂ ਤੇ ਧੀ ਦਾ ਰਿਸ਼ਤਾ, ਜਿਵੇਂ ਮੈਂ ਕਹਿੰਦਾ ਵੀ ਮਤਲਬ ਉਦੋਂ ਉੱਤੇ ਕੋਈ ਰਿਸ਼ਤਾ ਹੀ ਨਹੀਂ ਹੁੰਦਾ ਨਾ, ਉਹਨਾਂ ਦੀਆਂ ਮਾਂ ਦੇ ਧੀ ਦੀ ਅਟੈਚਮੈਂਟ ਬਹੁਤ ਹੁੰਦੀ ਆ।
ਹਾਂਜੀ। ਹਾਂਜੀ।
ਫਿਰ ਉਹ ਚੀਜ਼ ਤੋਂ ਬਾਅਦ ਦੁਬਾਰਾ ਉੱਭਰਨਾ, ਉਹ ਪ੍ਰੋਗਰਾਮ ਫਿਰ ਲਾਉਣ ਵੇਲੇ ਮਤਲਬ ਮਨ 'ਚ ਕਿੰਨੇ ਕੁ ਵਾਰੀ ਆਪਦੇ ਆਪ ਨੂੰ ਕਾਬੂ ਕਰਿਆ?
ਉਹ ਬਹੁਤ ਔਖਾ ਸਮਾਂ ਹੁੰਦਾ ਜੀ, ਜਿਵੇਂ ਮੀਤ ਨੇ ਦੱਸਿਆ ਵੀ ਜਿੱਦਣ ਡੈਥ ਹੋਈ ਸੀ, ਹੋਸਪਿਟਲ 'ਚ ਸੀਗੇ ਮੇਰੇ ਮਦਰ, ਉੱਦਣ ਵੀ ਪ੍ਰੋਗਰਾਮ ਸੀ, ਫੁੱਲਾਂ ਤੋਂ ਇੱਕ ਦਿਨ ਬਾਅਦ ਵੀ ਪ੍ਰੋਗਰਾਮ ਸੀ, ਭੋਗ ਤੋਂ ਇੱਕ ਦਿਨ ਪਹਿਲਾਂ ਵੀ ਪ੍ਰੋਗਰਾਮ ਸੀ।
ਹੂੰ। ਹੂੰ।
ਸੋ ਬਹੁਤ ਔਖਾ ਹੈਂਡਲ ਕਰਨਾ, ਕਿਉਂਕਿ ਆਰਟਿਸਟ ਦੀ ਲਾਈਫ ਹੀ ਇੱਦਾਂ ਦੀ ਹੈਗੀ ਆ, ਆਡੀਅੰਸ ਨੂੰ ਹੱਸ ਹੱਸ ਕੇ ਦਿਖਾਉਣਾ, ਪਰ ਅੰਦਰੋਂ ਜਿਵੇਂ ਜਿਹੜਾ ਵੀ ਦਰਦ ਆ ਉਹਨੂੰ ਅੰਦਰ ਹੀ ਰੱਖਣਾ, ਸੋ ਬਹੁਤ ਹਾਰਡ ਹੁੰਦਾ ਉਹ।
ਹੂੰ। ਹੂੰ। ਅੱਛਾ, ਫਿਰ ਉਹ ਮਤਲਬ ਜਦੋਂ ਗੱਡੀ 'ਚ ਬੈਠਦੇ ਸੀ ਫਿਰ ਉਹ ਦੁਬਾਰਾ ਛਿੜ ਜਾਂਦੀਆਂ ਗੱਲਾਂ?
ਹਾਂਜੀ। ਹਾਂਜੀ, ਬਿਲਕੁਲ।
ਸਟੇਜ 'ਤੇ ਕੰਮ ਕੀਤਾ 2 ਘੰਟੇ, ਜਿਹੜਾ 2.5 ਘੰਟੇ
ਹਾਂ।
ਹੂੰ।
ਕੀਤਾ, ਉਸ ਤੋਂ ਬਾਅਦ ਫਿਰ ਜਦੋਂ ਗੱਡੀ 'ਚ ਆ ਗਏ, ਕਿਉਂਕਿ ਧਿਆਨ ਤਾਂ ਉੱਥੇ ਹੀ ਫਿਰਦਾ ਨਾ।
ਉੱਥੇ ਹੀ, ਹਾਂਜੀ।
ਹਾਂ, ਬਾਕੀ ਇਹ ਹੈ ਵੀਰੇ ਗੱਲ, ਮਤਲਬ ਇਕੱਲੀ ਸਾਡੀ ਸਟੋਰੀ ਨਹੀਂ ਇਹ, ਹੋਰ ਵੀ ਬਹੁਤ ਕਲਾਕਾਰਾਂ ਦੀ ਹੁੰਦੀ ਆ।
ਹੂੰ। ਬਹੁਤ ਕਲਾਕਾਰਾਂ ਦੇ।
ਹਾਂ,
ਹੂੰ।
ਹੂੰ।
ਅਤੇ ਉਹਦੇ 'ਚ ਕਈ ਵਾਰੀ ਕਲਾਕਾਰਾਂ ਦੇ ਕਈ ਹੋਰ ਦਰਦ ਵੀ ਹੁੰਦੇ ਆ, ਹੈ ਨਾ।
ਹੂੰ।
ਕੋਈ ਜ਼ਰੂਰੀ ਨਹੀਂ ਵੀ ਕੋਈ ਮਦਰ ਦੀ ਡੈਥ ਹੋ ਗਈ ਜਾਂ ਕੋਈ ਫਾਦਰ ਦੀ ਡੈਥ ਹੋ ਗਈ, ਹੋਰ ਦਰਦ ਵੀ ਕਲਾਕਾਰਾਂ ਦੇ ਦਿਲਾਂ 'ਚ ਮੈਨੂੰ ਲੱਗਦਾ ਕਈਆਂ ਦੇ ਬਹੁਤ ਹੁੰਦੇ ਆ, ਜਿਹੜੇ ਉਹ ਆਮ ਲੋਕਾਂ ਦੇ ਸਾਹਮਣੇ ਉਹ ਮਤਲਬ ਨਹੀਂ ਦੱਸ ਸਕਦੇ, ਹੈ ਨਾ।
ਹੂੰ। ਹੂੰ।